ਤੇਰੇ ਪੇਟੇ ਪੈਣਾ ਹੀ, ਦੱਸ ਸਮਾਨ ਆਂਦਾ ਕਿਤੋਂ?
ਨਹੀਂ ਨਹੀਂ, ਰਿੰਕੂ ਅੰਕਲ ਦੀ ਸਹੁੰ ਲੱਗੇ।
ਹੈਂ?
ਸਹੁੰ ਲੱਗੇ ਰਿੰਕੂ ਕੋਲ।
ਰਿੰਕੂ ਕਿਹੜਾ?
ਉਹ ਜਿਹੜਾ ਆਂਟੀ ਨਹੀਂ ਆਂਦੇ, ਉਹਦੇ ਚਾਚੀ ਦੇ ਘਰ ਦੇ ਸਾਹਮਣੇ ਜਿਹੜਾ ਘਰ।
ਕਿਹੜਾ ਆਂਟੀ ਯਾਰ?
ਸਰਦਾਰ ਆ, ਮੋਨਾ ਕੀ ਆ?
ਮੋਨਾ। ਰਿੰਕੂ।
ਅੱਛਾ, ਤੂੰ ਵੀ ਸਮਾਨ ਲਾਇਆ ਵਾ?
ਹਾਂਜੀ।
ਲਾ ਤੂੰ ਵੀ।
ਤੇਰੇ ਘਰ ਦੇ ਆਏ ਆ? ਉਹ ਤੇਰੇ ਘਰ ਦੇ ਆਏ ਆ?
ਹਾਂਜੀ।
ਹੈਂ?
ਹਾਂਜੀ, ਹਾਂਜੀ।
ਤੂੰ ਇੱਥੇ
ਤੂੰ ਕਬੱਡੀ ਨਹੀਂ ਖੇਡਦਾ ਹੁੰਦਾ? ਹਾਂਜੀ, ਹਾਂਜੀ।
ਇੱਕ ਮਿੰਟ।
ਖੇਡਦਾ।
ਅੱਛਾ, ਰਿੰਕੂ ਕੋਲ ਲੈ ਕੇ ਆਇਆ ਤੂੰ ਮਾਲ?
ਹਾਂਜੀ।
ਤੇ ਜਿਹੜਾ ਹੁਣ ਤੇਰਾ ਡਿੱਗਾ ਇੱਥੇ, ਮਤਲਬ ਜਿਹਨੂੰ ਚੁੱਕ ਕੇ ਖੜਿਆ ਗੱਡੀ 'ਚ ਪਾਇਆ ਵਾ, ਉਹ ਕੌਣ ਸੀ ਮੁੰਡਾ?
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਅੱਛਾ, ਚੱਲ ਠੀਕ ਆ। ਆ ਵੇਖੋ ਜੀ।
ਆ ਇਹਦਾ ਪੈਰ ਦਾ ਇਲਾਜ ਕਰੋ।
ਦੂਜੇ ਨੇ ਪਤਾ ਨਹੀਂ ਬਚਣਾ ਕਿ ਨਹੀਂ ਬਚਣਾ।
ਬੰਦਾ ਕਿੱਥੋਂ ਖਾਏ ਨੇ? ਬਾਹਰ ਜੋਤੇ। ਹੁਣ ਫੋਨ ਕੀਤਾ 2 ਮਿੰਟ ਪਹਿਲਾਂ ਇਹਨੂੰ ਸਾਲੇ ਨੂੰ।
ਓਏ ਨਾ, ਅੱਗੇ ਗਰਮੀ ਆ।
ਦੋ ਫੇਰ ਕੈਪਸੂਲ ਸੁੱਟ ਲਏ
ਦਿਲ ਧੜਕਣ ਡਿਆ ਇਹਦਾ ਵੀ।
ਮਰ ਜਾਣਾ ਨੇ ਥੋੜੀ ਹੈ। ਮਰ ਜਾਣਾ ਭੈਣ ਚੋਦ ਨੇ। ਆਹ ਕਰਨਾ ਹੈ ਕੰਮ, ਆਹ ਕੰਮ ਕਰਨਾ ਇੱਥੇ। ਹੁਣ ਕਿੰਨੇ ਕੋਲ ਕੈਪਸੂਲ ਦੀ ਕੋਲ ਤੇਰੇ?
ਨਹੀਂ, ਟੀਕੇ ਲਾਏ ਨੇ। ਟੀਕੇ ਲਾਏ।
ਕੱਲ੍ਹ ਨੂੰ ਇੱਥੇ ਮਰ ਪੈਣਾ ਵਾ ਸਾਡੀ ਆ।
ਕੈਪਸੂਲ ਦੋ ਫੇਰ ਖਾ ਗਿਆ ਇਹ ਕੱਢ ਕੇ ਪਾਣੀ ਦੇ ਨਾਲ ਹੁਣੇ।
ਫਿਰ ਸੁੱਟ ਦੇ ਹੁਣ।
ਇਹ ਆ ਪਈ ਤੇਰੀ ਲਾ।
ਆਹ ਚੱਪਲਾਂ ਇੱਥੇ ਰਹਿ ਗਈਆਂ, ਕੁੜੀ ਵੀ ਹੈਗੀਆਂ ਇੱਥੇ। ਹੱਦ ਹੋਈ ਹੈ ਯਾਰ ਜੌੜੇ ਦੀ। ਬੇੜਾ ਗਰਕ ਹੋ ਗਿਆ ਸਾਡੇ ਪਿੰਡ ਦਾ। ਬਾਹਰ ਦੇ ਲੋਕਾਂ ਦੇ ਆਣ ਕੇ ਬੰਦੇ ਇੱਥੇ ਆ ਸਾਡੇ ਇੱਥੇ ਕਮਾਦ ਚ ਪਿਆ ਜੇ।
ਅੱਗੇ Gurdaspur ਹਸਪਤਾਲ।
ਕੀ ਪਤਾ ਨਾ ਬਚਣਾ ਨਹੀਂ ਬਚਣਾ ਵੈਸੇ।